ਅੱਜ ਮੇਰੇ ਲਈ ਬੜਾ ਹੀ ਖੁਸ਼ੀ ਦਾ ਦਿਨ ਹੈ। ਮੈਂ ਖੁਸ਼ੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿਉਂਕਿ ਤੁਸੀਂ ਮੇਰੇ ਆਪਣੇ ਤੇ ਮੇਰਾ ਪਰਿਵਾਰ ਹੋ। ਮੈਂ ਆਸ ਕਰਦਾ ਕਿ ਤੁਸੀਂ ਇਸ ਖੁਸ਼ੀ ਦੇ ਹਿੱਸੇਦਾਰ ਵੀ ਰਹੇ ਹੋ, ਪਿਛਲੇ ਲੰਬੇ ਸਮੇਂ ਤੋਂ ਮੇਰੇ ਨਾਲ ਜੁੜੇ ਵੀ ਰਹੇ ਹੋ, ਤੇ ਇਸ ਕਰਕੇ ਤੁਹਾਡੇ ਨਾਲ ਖੁਸ਼ੀ ਦਾ ਸਾਂਝਾ ਕਰਨਾ ਬਹੁਤ ਜ਼ਰੂਰੀ ਆ। ਅੱਜ ਆਪਣੇ YouTube channel ਨੂੰ ਪੂਰੇ 5 ਸਾਲ ਹੋ ਗਏ ਨੇ। ਆਪਾਂ ਲਗਾਤਾਰ ਇਸ ਤੇ ਕੰਮ ਕਰ ਰਹੇ ਸੀ, ਅਲੱਗ-ਅਲੱਗ ਵਿਸ਼ਿਆਂ ਦੀਆਂ ਵੀਡੀਓ, ਚਾਹੇ ਸਮਾਜਿਕ ਸਿਸਟਮ ਨਾਲ ਹੋਣ, ਚਾਹੇ ਆਰਥਿਕ ਨਾਲ ਹੋਣ, ਚਾਹੇ ਪੜ੍ਹਾਈ ਨਾਲ ਸੰਬੰਧਿਤ ਹੋਣ, ਚਾਹੇ ਨੌਕਰੀ ਨਾਲ ਹੋਣ, ਜਾਂ ਸਾਡੇ ਸਮਾਜ ਦੇ ਰਸਮਾਂ ਰਿਵਾਜਾਂ ਨਾਲ ਹੋਣ, ਵਹਿਮਾਂ ਭਰਮਾਂ ਨਾਲ ਹੋਣ, ਗੁਰਦੁਆਰਾ ਸਾਹਿਬਾਂ ਨਾਲ ਹੋਣ, ਅਤੇ ਹਰ ਇੱਕ ਵਿਸ਼ੇ ਨੂੰ ਆਪਾਂ ਵੀਡੀਓ ਨੂੰ ਬਣਾਇਆ ਤੇ ਬਹੁਤ ਸਾਰੇ ਭੈਣ ਭਰਾਵਾਂ ਨੇ ਲੱਖਾਂ ਦੀ ਗਿਣਤੀ ਦੇ ਵਿੱਚ, ਕਰੋੜਾਂ ਦੇ ਵਿੱਚ ਇਸ ਚੈਨਲ ਨੂੰ ਵੇਖਿਆ ਵੀ ਗਿਆ ਤੇ ਅੱਜ ਵੀ ਮੇਰੇ ਭੈਣ ਭਰਾ ਵੇਖ ਰਹੇ ਨੇ। ਤੁਸੀਂ ਸਾਰੇ ਮੇਰੇ ਆਪਣੇ ਹੋ ਤੇ ਇਸ ਕਰਕੇ ਖੁਸ਼ੀ ਤੁਹਾਡੇ ਨਾਲ ਸਾਂਝੀ ਕਰਨੀ ਬਣਦੀ ਆ। ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਹਾਂ ਕਿ ਜਿਸ ਮਕਸਦ ਲਈ ਆਪਾਂ ਚੈਨਲ ਬਣਾਇਆ ਸੀ, ਉਹਦੇ 'ਚ ਆਪਾਂ ਸਾਰੇ ਸਫਲ ਹੋਏ ਹਾਂ, ਕਿਉਂਕਿ ਬਹੁਤ ਸਾਰੇ ਭੈਣ ਭਰਾਵਾਂ ਦੇ ਵਾਇਸ ਮੈਸੇਜ, ਮੈਸੇਜ ਅਤੇ ਫੋਨ ਕਾਲਸ ਆਉਂਦੀਆਂ ਨੇ ਕਿ ਇਸ ਚੈਨਲ ਦੇ ਰਾਹੀਂ ਸਾਨੂੰ ਤੇ ਸਾਡੇ ਬੱਚਿਆਂ ਨੂੰ, ਸਾਡੇ ਪਰਿਵਾਰਾਂ ਦੀ ਜ਼ਿੰਦਗੀ ਬਦਲ ਗਈ, ਸਾਨੂੰ ਬਿਮਾਰੀਆਂ ਤੋਂ ਵੱਡੇ ਪੱਧਰ ਤੇ ਰਾਹਤ ਮਿਲ ਗਈ, ਸਾਡੇ ਸਰੀਰਾਂ ਦੇ ਵਿੱਚ ਪਹਿਲਾਂ ਵਰਗੀ ਚੁਸਤੀ ਫੁਰਤੀ ਆ ਗਈ, ਜਿਵੇਂ ਅਸੀਂ ਥੋੜ੍ਹੀ ਉਮਰ ਦੇ ਹੋਈਏ। ਇਸ ਤੋਂ ਇਲਾਵਾ ਬਹੁਤ ਸਾਰੇ ਭੈਣ ਭਰਾਵਾਂ ਨੇ ਕਿਹਾ ਕਿ ਅਸੀਂ ਵਹਿਮਾਂ ਭਰਮਾਂ ਤੋਂ ਬਚ ਗਏ, ਸਾਡੀ ਔਲਾਦ ਬਚ ਗਈ, ਜਿਵੇਂ ਮੰਗਲੀਕ ਕੀ ਹੁੰਦਾ ਆ ਜਾਂ ਹੋਰ ਬੜੀਆਂ ਸਾਰੀਆਂ ਗੱਲਾਂ ਸੀ। ਉਹਨਾਂ ਕਿਹਾ ਕਿ ਸਾਨੂੰ ਇਹਨਾਂ ਗੱਲਾਂ ਤੋਂ ਅਸੀਂ ਬਾਹਰ ਨਿਕਲ ਕੇ ਸਾਨੂੰ ਇੱਕ ਚੰਗੀ ਜ਼ਿੰਦਗੀ ਜਿਊਣ ਦਾ ਮੌਕਾ ਮਿਲਿਆ। ਮੇਰੇ ਬਹੁਤ ਸਾਰੇ ਭੈਣ ਭਰਾਵਾਂ ਦੇ ਫੋਨ ਕਾਲਸ ਆਈਆਂ ਕਿ ਸਾਡੀ ਆਰਥਿਕ ਹਾਲਤ ਬਹੁਤੀ ਵਧੀਆ ਨਹੀਂ ਸੀ ਹੁੰਦੀ, ਅਸੀਂ ਕੋਈ 10,000, ਕੋਈ 8,000, ਕੋਈ 12,000 ਮਹੀਨਾ ਕਮਾਉਂਦੇ ਸਾਂ, ਲੇਕਿਨ ਜਦੋਂ ਤੁਹਾਡੀਆਂ ਵੀਡੀਓ ਵੇਖੀਆਂ, ਸਾਨੂੰ ਇੱਕ will power ਮਿਲੀ। ਉਸ ਪਾਵਰ ਦੇ ਨਾਲ ਅਸੀਂ ਅੱਜ ਬਹੁਤ ਹੀ ਸੌਖੇ ਹੋ ਗਏ ਨੇ, ਸੋਹਣੇ ਘਰ ਬਣ ਗਏ ਨੇ, ਵਧੀਆ ਜ਼ਿੰਦਗੀ ਅਸੀਂ ਬਸਰ ਕਰ ਰਹੇ ਹਾਂ। ਨਾਲ ਹੀ ਬਹੁਤ ਸਾਰੇ ਬੱਚਿਆਂ ਦੀ ਫੋਨ ਕਾਲਸ ਆਉਂਦੀਆਂ ਨੇ, ਮੈਸੇਜ ਆਉਂਦੇ ਨੇ ਕਿ ਸਾਨੂੰ ਪੜ੍ਹਨ ਲਿਖਣ ਦੇ ਵਿੱਚ ਜਿਹੜੀ ਸਾਨੂੰ ਬੋਰ ਲੱਗਦੇ ਸੀ ਸਬਜੈਕਟ, ਜਿਨ੍ਹਾਂ ਤੋਂ ਸਾਨੂੰ ਡਰ ਲੱਗਦਾ ਸੀ, ਜਦੋਂ ਅਸੀਂ ਵੀਡੀਓ ਤੁਹਾਡੀਆਂ ਵੇਖੀਆਂ ਤਾਂ ਉਹਨਾਂ ਵੀਡੀਓ ਨੂੰ ਵੇਖਣ ਤੋਂ ਬਾਅਦ ਸਾਨੂੰ ਬੜਾ ਉਤਸ਼ਾਹ ਮਿਲਿਆ ਤੇ ਸਾਡੇ ਵਿੱਚ ਇੱਕ ਨਵੀਂ ਸ਼ਕਤੀ ਤੇ ਨਵਾਂ ਜੋਸ਼ ਪੈਦਾ ਹੋਇਆ। ਬਹੁਤ ਸਾਰੇ ਭੈਣ ਭਰਾਵਾਂ ਦੇ ਆਏ ਮੈਸੇਜ ਕਿ ਸਾਨੂੰ ਗੁੱਸਾ ਬਹੁਤ ਆਉਂਦਾ ਸੀ, ਕਾਹਲਾਪਨ ਬਹੁਤ ਸੀ, ਘਰ ਵਿੱਚ ਜੀਅ ਨਹੀਂ ਲੱਗਦਾ ਸੀ, ਪਰਿਵਾਰ ਦਾ ਮਾਹੌਲ ਹਰ ਵੇਲੇ ਖਿੱਚੂ ਖਿੱਚੂ ਬਣਿਆ ਰਹਿੰਦਾ ਸੀ, ਹਰ ਵੇਲੇ ਮਤਲਬ ਤਣਾਅ ਰਹਿੰਦਾ ਸੀ, ਲੇਕਿਨ ਤੁਹਾਡੀਆਂ ਵੀਡੀਓ ਵੇਖਣ ਦੇ ਨਾਲ ਅਸੀਂ ਆਪਣੇ ਆਪ ਨੂੰ ਬਦਲਾ ਲਿਆ, ਸਾਡੀ ਜ਼ਿੰਦਗੀ 'ਚ ਬਹੁਤ ਪਰਿਵਰਤਨ ਆ ਗਏ। ਇਸ ਤੋਂ ਇਲਾਵਾ ਬਹੁਤ ਸਾਰੇ ਸੱਜਣਾਂ ਨੇ ਕਿਹਾ ਕਿ ਅਸੀਂ ਹਰ ਰੋਜ਼ ਕਮਾਈਆਂ ਕਰਦੇ ਸਾਂ, ਜਿਸ ਉਮਰ ਦੇ ਵਿੱਚ ਅਸੀਂ ਘੁੰਮਣਾ ਫਿਰਨਾ ਹੁੰਦਾ ਸੀ, ਉਹ ਅਸੀਂ ਸਿਰਫ ਪੈਸੇ ਵੱਲ ਹੀ ਘੋੜੇ ਮੋੜੇ ਹੋਏ ਸੀ, ਲੇਕਿਨ ਵੀਡੀਓ ਵੇਖਣ ਤੋਂ ਬਾਅਦ ਜਿਵੇਂ ਤੁਸੀਂ ਕਹਿੰਦੇ ਘੁੰਮਣ ਫਿਰਨ ਜਾਂਦੇ ਹੋ ਆਪਣੀ ਫੈਮਿਲੀ ਦੇ ਨਾਲ, ਤੇ ਅਸੀਂ ਵੀ ਉਹ ਸ਼ੁਰੂ ਕੀਤਾ ਤੇ ਸਾਡੇ ਪਰਿਵਾਰ ਦੇ ਵਿੱਚ ਬਹੁਤ ਪਿਆਰ ਵੱਧ ਗਿਆ।
ਸਾਡੇ 'ਚ ਬੋਲਣ ਦਾ, ਸਾਡੇ 'ਚ ਗੱਲ ਕਰਨ ਦਾ ਸਲੀਕਾ ਚੇਂਜ ਹੋ ਗਿਆ। ਮੈਂ ਰੱਬ ਸੋਹਣੇ ਦਾ ਬਹੁਤ ਧੰਨਵਾਦ ਕਰਦਾ ਆਂ। ਇਸ ਤੋਂ ਇਲਾਵਾ ਪਤੀ ਪਤਨੀ ਦੇ ਰਿਸ਼ਤੇ ਜਿਹੜੇ ਟੁੱਟ ਰਹੇ ਸਨ, ਮੈਨੂੰ ਕੁਝ ਬੱਚਿਆਂ ਦੇ ਵੀ ਫੋਨ ਕਾਲਸ ਆਈਆਂ ਕਿ ਸਾਡੇ ਮੰਮੀ ਪਾਪਾ ਦਾ ਡਾਈਵੋਰਸ ਹੋ ਰਿਹਾ ਸੀ, ਜਦੋਂ ਤੁਹਾਡੀਆਂ ਕੁਝ ਵੀਡੀਓ ਵੇਖੀਆਂ ਉਹਨਾਂ ਨੇ, ਉਹ ਭਾਵੁਕ ਹੋ ਗਏ, ਉਹਨਾਂ ਨੇ ਆਪਣੇ ਫੈਸਲੇ ਬਦਲ ਲਏ। ਅੱਜ ਅਸੀਂ ਆਪਣੇ ਮਾਂ-ਬਾਪ ਦੇ ਨਾਲ ਰਹਿ ਰਹੇ ਹਾਂ, ਖੁਸ਼ੀ-ਖੁਸ਼ੀ ਰਹਿ ਰਹੇ ਹਾਂ। ਕਿ ਇਹਦੇ ਤੋਂ ਇਲਾਵਾ ਬਹੁਤ ਸਾਰੀਆਂ ਹੋਰ ਗੱਲਾਂ, ਮੈਂ ਉਹ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਸਕਦਾ, ਕਿਉਂਕਿ ਕਈ ਹਾਲਾਤ ਹੁੰਦੇ ਨੇ, ਕਹਿਣਾ ਕਿ ਸਰ ਆਪਣੀ ਸ਼ਾਇਦ ਪ੍ਰਸ਼ੰਸਾ ਕਰ ਰਹੇ ਨੇ, ਆਪਣੀ ਸ਼ਲਾਘਾ ਕਰ ਰਹੇ ਨੇ। ਇਹੋ ਜਿਹਾ ਮੇਰੇ ਵੀਰੋ, ਮੇਰੇ ਭੈਣੋ, ਕੋਈ ਵੀ ਗੱਲ ਨਹੀਂ। ਮੈਂ ਅੱਜ 5 ਸਾਲ ਪੂਰੇ ਹੋਣ ਤੇ ਇਹ ਜਜ਼ਬਾਤ ਜਿਹੜੇ ਮੇਰੇ ਭੈਣ ਭਰਾਵਾਂ ਨੇ, ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾਵਾਂ ਨੇ ਸਾਂਝੇ ਕੀਤੇ ਹੋਣਗੇ, ਅੱਜ ਮੈਂ ਉਹ ਤੁਹਾਡੇ ਨਾਲ ਸਾਂਝੇ ਕਰ ਰਿਹਾ, ਇਸ ਆਸ ਦੇ ਨਾਲ ਕਿ ਆਪਾਂ ਅੱਗੇ ਵੀ ਇਸੇ ਤਰ੍ਹਾਂ ਹੀ ਸਮਾਜ ਦੀ ਬਿਹਤਰੀ ਲਈ, ਸਮਾਜ ਦੇ ਭਲੇ ਲਈ ਆਪਾਂ ਇੱਕ ਇਹ ਵਿਸ਼ਾ ਜਿਹੜਾ ਵਾ ਬਣਾਇਆ ਆ, YouTube channel principal Bachittar Singh Tarsikka, ਇਹਨੂੰ ਆਪਾਂ ਚੱਲਦੇ ਰੱਖਾਂਗੇ ਜਿੰਨਾ ਚਿਰ ਸਾਡੇ ਸਾਹ ਚੱਲਦੇ ਨੇ, ਕਿਉਂਕਿ ਇਹ ਸਮਾਜ ਸਾਡਾ ਆਪਣਾ ਪਰਿਵਾਰ ਆ ਤੇ ਆਪਣੇ ਪਰਿਵਾਰ ਦੀ ਬਿਹਤਰੀ ਲਈ ਕੰਮ ਕਰਨਾ ਹਰ ਇੱਕ ਇਨਸਾਨ ਦਾ ਫਰਜ਼ ਵੀ ਬਣਦਾ। ਇਕੱਲਾ ਇਹ ਨਹੀਂ ਹੁੰਦਾ ਕਿ ਆਪਾਂ ਮੰਨ ਲਓ ਕਿ ਵੱਡੀਆਂ ਡਿਗਰੀਆਂ ਕਰ ਲਈਆਂ, ਕਿਸੇ ਨੇ ਪਲੱਸ 2 ਕਰ ਲਈ, ਕਿਸੇ ਨੇ ਗ੍ਰੈਜੂਏਸ਼ਨ ਕਰ ਲਈ, ਕਿਸੇ ਨੇ MA ਕਰ ਲਈ, ਕਿਸੇ ਨੇ MPhil ਕਰ ਲਈ, ਕਿਸੇ ਨੇ PhD ਕਰ ਲਈ, ਜਾਂ ਕਿਸੇ ਨੂੰ ਕੋਈ ਵੱਡੀ ਜੌਬ ਲੱਗ ਗਈ, ਜਾਂ ਕਿਸੇ ਨੇ ਕੋਈ ਵੱਡਾ ਬਿਜ਼ਨਸ ਸੈਟਲ ਹੋ ਗਿਆ, ਵੱਡੀ ਕਾਰ ਲੈ ਲਈ, ਵੱਡੀ ਕੋਠੀ ਲੈ ਲਈ। ਇਹ ਜ਼ਿੰਦਗੀ ਨਹੀਂ ਆ। ਜ਼ਿੰਦਗੀ ਤਾਂ ਉਹ ਆ ਕਿ ਜਿਹਦੇ ਨਾਲ ਇੱਕ ਦੀਵੇ ਤੋਂ ਬਹੁਤ ਸਾਰੇ ਦੀਵੇ ਹੋਰ ਜਗ ਜਾਣ, ਉਹਨੂੰ ਜ਼ਿੰਦਗੀ ਕਿਹਾ ਜਾਂਦਾ। ਤੇ ਤੁਹਾਡੇ ਵਰਗੇ ਸੱਜਣਾਂ ਦੀ ਬਦੌਲਤ ਮੈਂ ਇਹ ਕੰਮ ਕਰ ਰਿਹਾ। ਤੁਸੀਂ ਹੀ ਮੇਰੇ ਲਈ ਦੀਵੇ ਹੋ, ਤੁਸੀਂ ਹੀ ਮੇਰੇ ਲਈ ਚਾਨਣ ਮੁਨਾਰਾ ਹੋ। ਇਹ ਚਾਨਣ ਸਦਾ ਉਹ ਰਲ ਮਿਲ ਕੇ ਆਪਾਂ ਫੈਲਾਉਂਦੇ ਰਹੀਏ, ਤਾਂ ਕਿ ਸਾਡਾ ਜੋ ਫਰਜ਼ ਹੈ ਆਪਾਂ ਉੱਤੇ ਪੂਰੇ ਉਤਰੀਏ। ਅੱਜ ਪੂਰੇ 5 ਸਾਲਾਂ ਤੇ ਮੈਂ ਤੁਹਾਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਆਸ ਕਰਦਾ ਹਾਂ ਕਿ ਇਸੇ ਤਰ੍ਹਾਂ ਹੀ ਆਪਾਂ ਇਹ ਚੈਨਲ ਨੂੰ ਬਰਕਰਾਰ ਰੱਖਾਂਗੇ ਅਤੇ ਅੱਗੇ ਗਾਂਹ ਤੋਂ ਗਾਂਹ ਹੋਰ ਵਧੀਆ ਵੀਡੀਓਜ਼, ਹੋਰ ਵਧੀਆ ਮੈਟਰ ਜਿਹੜੇ ਉਹ ਸਾਂਝੇ ਕਰਦੇ ਰਵਾਂਗੇ। ਜਿਉਂਦੇ ਵਸਦੇ ਰਹੋ। ਮੈਂ ਅਰਦਾਸ ਬੇਨਤੀ ਕਰਦਾ ਕਿ ਤੁਹਾਨੂੰ ਕਿਸੇ ਨੂੰ ਤੱਤੀ ਹਵਾ ਨਾ ਲੱਗੇ, ਕਹਿਣ ਤੋਂ ਭਾਵ ਤੁਹਾਡੇ ਦੁੱਖ ਤਕਲੀਫ ਰੱਬ ਤੁਹਾਨੂੰ ਨਾ ਦੇਵੇ, ਤੁਹਾਨੂੰ ਖੁਸ਼ੀਆਂ, ਖੇੜੇ ਤੇ ਤਰੱਕੀਆਂ ਬਖਸ਼ੇ, ਤਾਂ ਕਿ ਆਪਾਂ ਸਾਰੇ ਰਲ ਕੇ ਇੱਕ ਸਮਾਜ ਨੂੰ ਬਿਹਤਰ ਬਣਾ ਸਕੀਏ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।